ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਆਪਣੇ ਸਾਰੀ ਦਿਹਾੜੀ ਦਾ ਜਿਹੜਾ ਕੰਮਕਾਰ ਹੈ ਉਹਦਾ vlog, ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਬਹੁਤ ਭਰਾ ਕਹਿ ਦਿੰਦੇ ਆ ਕਿ ਆਪਾਂ ਜਿੱਥੇ ਕੰਮ ਕਰਦੇ ਆ ਤੁਸੀਂ ਲੈਂਦੇ ਹੋ ਨਜ਼ਾਰੇ, ਤੇ ਸਾਰੇ ਭਰਾਵਾਂ ਨੂੰ ਆਪਾਂ ਨਜ਼ਾਰੇ ਦਿਖਾਉਣੇ ਆ ਵੀ ਕਿਵੇਂ ਲੈਤੇ ਜਾਂਦੇ ਆ, ਤੇ ਨਜ਼ਾਰੇ ਜਿਹੜੇ ਕਿਤੇ ਵੀ ਮੁੱਲ ਨਹੀਂ ਮਿਲਦੇ ਤੇ ਲੈਣੇ ਪੈਂਦੇ ਆ। ਜੋ ਤੁਹਾਨੂੰ ਦੱਸਾਂਗੇ, ਨਾਲੇ ਆਪਾਂ ਕੰਮ ਕੀ ਕੀ ਕਰਦੇ ਆ ਸਾਰੀ ਜਾਣਕਾਰੀ ਦੇਵਾਂਗੇ, ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ, ਤੇ ਬਾਅਦ ਚ ਸਾਨੂੰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਸਾਡਾ ਆਪਣਾ ਕੰਮ ਕਾਰ ਲੱਗਿਆ। ਤੇ ਸਾਰੇ ਭਰਾਵਾਂ ਨੂੰ ਇਸ ਤਰ੍ਹਾਂ ਮਿਹਨਤ ਜਿਹੜੀ ਕਰਨੀ ਚਾਹੀਦੀ ਆ, ਤੇ ਬਣੇ ਰਹੋ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਇਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਵੀ ਲੈ ਕੇ ਆਉਣੇ ਆ। ਤੇ ਅੱਜ ਤੁਹਾਨੂੰ ਸਾਰੇ ਜਿਹੜਾ ਆਪਣਾ ਕੰਮ ਕਾਰ ਦਾ vlog ਵੀ ਦਿਖਾਵਾਂਗੇ, ਤੇ ਆਜੋ ਮਿਲਦੇ ਆ, ਕਰਦੇ ਆ ਗੱਲਬਾਤ।
ਗੁੱਡ ਮਾਰਨਿੰਗ ਦੋਸਤੋ। ਦੋਸਤੋ, ਸਵੇਰ ਹੋ ਚੁੱਕੀ ਆ ਤੇ ਸਵੇਰ ਸਵੇਰ ਆਪਾਂ ਪੀ ਕੇ ਕੌਲਾ ਚਾਹ ਦਾ ਤੇ ਤੁਰ ਪਏ ਆਪਾਂ ਪਸ਼ੂਆਂ ਵੱਲ। ਤੇ ਪਸ਼ੂ ਜਿਹੜੇ ਆਪਣਾ ਖੁਰਨੀ ਤੇ ਬੰਨ੍ਹ ਤੇ ਹਰਾ ਚਾਰਾ ਰਲਾ ਕੇ ਚਾਰ ਪਾ ਕੇ, ਤੇ ਹੁਣ ਆਪਾਂ ਜਿਹੜਾ ਗੋਹਾ ਸਿੱਟਦੇ ਆ, ਤੇ ਮੈਡਮ ਲੱਗੀ ਪਈ ਆ ਗੋਹਾ ਇਕੱਠਾ ਕਰਨ। ਤੇ ਹੁਣ ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਦਿਖਾਵਾਂਗੇ ਤੁਹਾਨੂੰ। ਚੱਕ ਲਈ ਬਾਲਟੀ ਤੇ ਧਾਰ ਕੱਢਣ ਦੀ ਤਿਆਰੀ ਆ। ਸਾਰੀਆਂ ਕਲਿੱਪਾਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਦਿਖਾਵਾਂਗੇ ਕੰਮ ਕਰਦੀਆਂ, ਕਿਹੜੇ ਕਿਹੜੇ ਆਪਾਂ ਕੰਮ ਕਰਕੇ ਫਿਰ ਕੰਮ ਤੇ ਜਾਂਦੇ ਆ। ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਝੋਟੀ ਦੇਖੀ ਆਪਾਂ ਜ਼ਿਆਦਾ ਲਿਬੜੀ ਹੋਈ ਸੀਗੀ, ਤੇ ਫਿਰ ਆਪਾਂ ਕੱਪੜਾ ਚੱਕ ਕੇ ਕੋਈ ਝੋਟੀ ਨੂੰ ਪਹਿਲਾਂ ਸਾਰੇ ਸਾਫ਼ ਕਰੀ ਤੇ ਫਿਰ ਥਣ ਧੋਤੇ, ਚੰਗੀ ਤਰ੍ਹਾਂ ਥਣ ਧੋ ਕੇ ਸਾਫ਼ ਕਰਕੇ ਫਿਰ ਜਿਹੜੀ ਆਪਾਂ ਧਾਰ ਕੱਢਣੀ ਸਟਾਰਟ ਕਰੀ। ਤੇ ਇਦੋਂ ਬਾਅਦ ਦੇ ਵਿੱਚ ਆਪਾਂ ਚੱਲੇ ਹਾਂ ਜੀ ਚਾਰ ਪੱਟਣ। ਦੇਖ ਸਕਦੇ ਹੋ ਤੁਸੀਂ, ਚਾਰ ਅੱਧ ਕੁ ਪੱਟ ਲਿਆ, ਅੱਧਾ ਕੁ ਚਾਰ ਤੇ ਅੱਧਾ ਕੁ ਰਹਿੰਦਾ। ਤੇ ਇਹ ਆਪਣਾ ਜਿਹੜਾ ਸੰਦ ਹੈ ਜੀ ਚਾਰ ਪੱਟਣ ਵਾਲਾ, ਇਹ ਵੀ ਘਸ ਚੁੱਕਿਆ। ਤੇ ਅੱਗੇ ਇਹ ਦੇਖ ਸਕਦੇ ਹੋ ਤੁਸੀਂ, ਪੱਠੇ ਵੱਢ ਕੇ ਤੇ ਪੱਠੇ ਆਪਾਂ ਕੁਤਰ ਦਿੱਤੇ। ਪੱਠੇ ਜਿਹੜੇ ਆਪਾਂ ਹਰੇ ਚਾਰਾ ਬਰਸੀਨ ਜਿੰਨਾ ਚਿਰ ਚੱਲਦਾ, ਜਿੰਨੀਆਂ ਵੀ ਮੋਨੀਆਂ ਦਿੰਦਾ, ਓਨਾ ਚਿਰ ਆਪਾਂ ਜਿਹੜਾ ਬਰਸੀਮ ਆਪਣਾ ਇਹ ਹੱਥੀਂ ਕੁਤਰਦੇ ਹਾਂ। ਤੇ ਜਵਾਰ ਜਿਹੜੀ ਉਹ ਆਪਾਂ ਇੰਜਣ ਦੇ ਨਾਲ, ਤੇ ਓਨਾ ਚਿਰ ਇੰਜਣ ਨੂੰ ਜਿਹੜੀ ਛੁੱਟੀ ਹੁੰਦੀ ਹੈ ਸਿਆਲੋ ਸਿਆਲ। ਇਹ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਆਪਣੇ ਬਜ਼ੁਰਗ ਜਿਹੜੇ ਹੱਥੀਂ ਕੰਮ ਕਰਦੇ ਸੀਗੇ ਜ਼ਿਆਦੇ, ਤੇ ਬਹੁਤ ਵਧੀਆ ਰਹਿੰਦਾ, ਸਰੀਰ ਵੀ ਤੰਦਰੁਸਤ ਰਹਿੰਦੀ ਆ, ਨਾਲੇ ਤਾਂ ਸਰੀਰ ਵਧੀਆ ਬਣਿਆ ਰਹਿੰਦਾ। ਵੀ ਦੇਖ ਸਕਦੇ ਹੋ ਤੁਸੀਂ, ਪੱਠੇ ਆਪਾਂ ਇੱਕ ਪੰਡ ਜਾਂ ਦੋ ਪੰਡ ਹੱਥੀਂ ਕੁਤਰਨੀਆਂ, ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਚੱਲੇ ਨਹਾਉਣ। ਪੱਠੇ ਕੁਤਰ ਕੇ ਆਪਾਂ ਹੋ ਗਏ ਵਿਹਲੇ ਤੇ ਨਹਾਉਣ ਚੱਲੇ ਆਪਾਂ। ਤੇ ਨਹਾਉਣ ਤੋਂ ਬਾਅਦ ਦੇ ਵਿੱਚ ਆਪਾਂ ਜਾਵਾਂਗੇ ਕੰਮ ਤੇ। ਤੇ ਰੋਟੀ ਪਾਣੀ ਖਾ ਕੇ ਤੇ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਚੱਕ ਲਈਆਂ ਦੋ ਕੇਨੀਆਂ ਜਿਹੜੀਆਂ ਆਪਾਂ ਬੱਸ ਸਟੈਂਡ ਤੇ ਆਪਾਂ ਦੁਕਾਨ ਕੋਲੇ ਦੁੱਧ ਫੜਾਉਣਾ ਗਾ। ਤੇ ਮਿਲਦੇ ਹਾਂ ਤੁਹਾਨੂੰ ਰਸਤੇ ਦੇ ਵਿੱਚ।
ਤੇ ਆਪਾਂ ਇੰਨੇ ਕੁ ਜਿੰਨੀਆਂ ਤੁਹਾਨੂੰ ਕਲਿੱਪਾਂ ਦਿਖਾ ਰਹੀਆਂ, ਇਹ ਸਾਰੇ ਕੰਮ ਆਪਾਂ ਸਵੇਰ ਸਵੇਰ ਕਰਕੇ ਤੇ ਫੇਰ ਜਾਂਦੇ ਆਪਾਂ ਕੰਮ ਤੇ। ਤੇ ਦੇਖ ਸਕਦੇ ਹੋ ਤੁਸੀਂ, ਇਹ ਆਪਣੀ ਰਸਤੇ ਦੀ ਵੀਡੀਓ ਹੈ। ਦੋ ਕੇਨੀਆਂ ਆਪਣੀਆਂ ਜਿਹੜੀਆਂ ਦੋ ਘਰਾਂ ਦਾ ਦੁੱਧ ਲੱਗਿਆ ਹੋਇਆ ਤੇ ਕੁਛ ਆਪਾਂ ਡੈਰੀ ਪਾ ਦਿੰਦੇ ਹਾਂ ਦੁੱਧ। ਤੇ ਪਹਿਲੇ ਘਰੇ ਜਿਹੜਾ ਆਪਾਂ ਪਹੁੰਚ ਚੁੱਕੇ ਹਾਂ ਤੇ ਮਾਰੀ ਆਵਾਜ਼, ਤੇ ਅੱਜ ਕਾਲੂ ਵੀ ਉਡੀਕ ਰਿਹਾ ਬਾਹਰ 'ਚ ਬੈਠਾ, ਕਹਿੰਦਾ ਵੀ ਅੱਜ ਲੇਟ ਹੋ ਗਿਆ ਜਿਹੜਾ ਦੁੱਧ, ਤੇ ਕੱਢ ਰਿਹਾ ਆਪਣੇ ਵੱਲ ਕਾਲੇ ਕਾਲੇ ਆਨੇ, ਦੇਖ ਸਕਦੇ ਹੋ ਤੁਸੀਂ। ਤੇ ਆ ਰਹੇ ਆਪਣੇ ਪਹਿਲੇ ਘਰ ਜਿਹਦੇ ਦੁੱਧ ਫੜਾਉਣਾ, ਫੜਾ ਕੇ ਦੁੱਧ ਆਪਾਂ ਤੇ ਅੱਗੇ ਚੱਲਦੇ ਹਾਂ ਦੂਜੇ ਘਰੇ, ਦੁਕਾਨ ਤੇ ਫੜਾਉਣਾ ਆਪਾਂ ਡਾਕਟਰ ਸਾਹਿਬ ਨੂੰ ਦੁੱਧ। ਤੇ ਉਹ ਵੀ ਮਿਲਦੇ ਹਾਂ ਆਪਾਂ ਡਾਕਟਰ ਸਾਹਿਬ ਨਾਲ ਤੇ ਕੀ ਕਹਿੰਦਾ ਆਪਾਂ ਨੂੰ ਡਾਕਟਰ ਸਾਹਿਬ ਅੱਗੇ ਜਾ ਕੇ। ਤੇ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਡਾਕਟਰ ਸਾਹਿਬ ਕੋਲੇ ਤੇ ਡਾਕਟਰ ਸਾਹਿਬ ਨਾਲ ਕਰੀ ਹੈਲੋ ਹਾਏ, ਤੇ ਡਾਕਟਰ ਸਾਹਿਬ ਵੀ ਕਹਿੰਦੇ ਵੀ ਤੁਸੀਂ ਲੇਟ ਹੋ ਗਏ ਦੁੱਧੋਂ, ਤੇ ਕਿਉਂਕਿ ਕੰਮਕਾਰ ਕਰਕੇ ਆਪਣਾ ਪਸ਼ੂ ਸਾਂਭ ਕੇ ਸਾਰੇ ਆਪਾਂ ਨੂੰ ਜਾਣਾ ਪੈਂਦਾ ਤੇ ਇਸ ਕਰਕੇ ਲੇਟ ਹੋ ਜਾਂਦਾ। ਤੇ ਆਪਾਂ ਡਾਕਟਰ ਸਾਹਿਬ ਨਾਲ ਵੀ ਕਿਤੇ ਤੁਹਾਡੀ ਕਰਾਵਾਂਗੇ ਮੁਲਾਕਾਤ। ਤੇ ਫਿਰ ਪਹੁੰਚ ਚੁੱਕੇ ਆਪਾਂ ਆਪਣੀ ਦੁਕਾਨ ਤੇ। ਦੇਖ ਸਕਦੇ ਹੋ ਤੁਸੀਂ ਵਾਹਿਗੁਰੂ ਕਲਾਥ ਹਾਊਸ, ਆਪਣੀ ਕੱਪੜੇ ਵਾਲੀ ਦੁਕਾਨ ਤੇ ਆਪਾਂ ਕੰਮ ਕਰਦੇ ਹਾਂ, ਕਿਉਂਕਿ ਸਾਰੇ ਭਰਾਵਾਂ ਨੂੰ ਦੋ ਦੋ ਤਿੰਨ ਤਿੰਨ ਕੰਮ ਜ਼ਰੂਰ ਕਰਨੇ ਚਾਹੀਦੇ ਆ। ਤੇ ਆਪਾਂ ਪਸ਼ੂ ਵੀ ਸਾਂਭਦੇ ਹਾਂ ਤੇ ਨਾਲ ਨਾਲ ਜਿਹੜਾ ਕੱਪੜੇ ਦੀ ਦੁਕਾਨ ਤੇ ਕੰਮ ਵੀ ਕਰਦੇ ਹਾਂ। ਤੇ ਬਹੁਤ ਭਰਾਵਾਂ ਦੇ ਫੋਨ ਵੀ ਆਉਂਦੇ ਆ ਤੇ ਆਪਾਂ ਨੂੰ ਜਿਹੜੇ ਭਰਾ ਮਿਲਦੇ ਵੀ ਆ ਉੱਥੇ ਦੁਕਾਨ ਤੇ, ਕਹਿੰਦੇ ਆ ਤੁਸੀਂ ਵਿਹਲੇ ਰਹਿੰਦੇ ਹੋ, ਨਜ਼ਾਰਾ ਤੁਹਾਨੂੰ। ਤੇ ਹੁਣ ਆਪਾਂ ਚੱਲੇ ਹਾਂ ਸ਼ਾਮ ਨੂੰ ਘਰ ਨੂੰ, ਕੰਮ ਤੋਂ ਮਿਲ ਗਈ ਛੁੱਟੀ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਰਸਤੇ ਦੀ ਵੀਡੀਓ ਦੀ ਦਿਖਾਵਾਂਗੇ ਆਉਂਦਿਆਂ ਦੀ। ਇਹ ਆਪਣਾ ਖੜਾ ਬਾਈਸਾਈਕਲ, ਜਿਨ੍ਹਾਂ ਦੇ ਆਪਾਂ ਡੇਲੀ ਜਾਂਦੇ ਹਾਂ। ਤੇ ਲਓ ਜੀ, ਸਾਈਕਲ ਤੇ ਆਪਾਂ ਆ ਰਹੇ ਹਾਂ ਰਸਤੇ ਦੇ ਵਿੱਚ ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਜਾਗੋ ਸੀਗੀ, ਦੀਪਮਾਲਾ ਲੱਗੀ ਹੋਈ ਹੈ। ਤੇ ਕਿਵੇਂ ਦਾ ਬਲੌਗ ਲੱਗਿਆ ਕਮੈਂਟ ਕਰਕੇ।